ਕਹਿੰਦੇ ਨੇ ਕਿ ਜ਼ਿੰਦਗੀ ਦੇ ਵਿੱਚ ਉਤਾਰ ਚੜ੍ਹਾਅ ਆਉਂਦੇ ਰਹਿੰਦੇ ਨੇ, ਕੋਈ ਪਤਾ ਨਹੀਂ ਲੱਗਦਾ ਕਿ ਕਦੋਂ ਕਿੱਦਾਂ ਦਾ ਮਾਹੌਲ ਬਣ ਜਾਵੇ। ਇਹ ਨਹੀਂ ਪਤਾ ਲੱਗਦਾ ਜਿਸ ਦੇ ਤੁਸੀਂ ਅੱਜ ਪੱਕੇ ਦੁਸ਼ਮਣ ਹੋ, ਉਸ ਦੇ ਕੱਲ੍ਹ ਨੂੰ ਦੋਸਤ ਬਣ ਜਾਵੋ, ਤੇ ਇਹ ਵੀ ਨਹੀਂ ਪਤਾ ਲੱਗਦਾ ਕਿ ਜਿਸ ਉੱਤੇ ਅੱਜ ਤੁਸੀਂ ਜਾਨ ਵਾਰਦੇ ਹੋ, ਕੱਲ੍ਹ ਨੂੰ ਉਸ ਦੀ ਹੀ ਜਾਨ ਦੇ ਵੈਰੀ ਬਣ ਜਾਵੋ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਸੱਚੀ ਘਟਨਾ, 26 ਜਨਵਰੀ 2017 ਨੂੰ ਨਵੀਂ ਦਿੱਲੀ ਦੇ ਰਾਸ਼ਟਰਪਤੀ ਭਵਨ ਦੇ ਵਿੱਚ ਇੱਕ ਨਾਮ ਬੁਲਾਇਆ ਜਾਂਦਾ ਹੈ ਸੀਨੀਅਰ ਇੰਸਪੈਕਟਰ ਅਭੇ ਕੁਰੁੰਦਕਰ ਦਾ। ਉਸ ਨੂੰ ਰਾਸ਼ਟਰਪਤੀ ਵੱਲੋਂ ਮੈਡਲ ਦੇ ਕੇ ਸਨਮਾਨਿਤ ਕੀਤਾ ਜਾਂਦਾ ਹੈ, ਬੜੀ ਵਾਹ-ਵਾਹ ਹੁੰਦੀ ਹੈ। ਪਰ ਉਸ ਤੋਂ 5 ਦਿਨ ਬਾਅਦ ਉਸ ਸੀਨੀਅਰ ਇੰਸਪੈਕਟਰ ਦੇ ਉੱਤੇ ਮਾਮਲਾ ਦਰਜ ਹੁੰਦਾ ਹੈ ਕਤਲ ਦਾ, ਜੋ 22 ਮਹੀਨੇ ਪਹਿਲਾਂ ਹੋਇਆ ਸੀ। ਉਹ ਕਤਲ ਇੰਨਾ ਬੇਰਹਿਮੀ ਨਾਲ ਹੋਇਆ ਸੀ ਕਿ ਉਸ ਦੇ ਛੋਟੇ-ਛੋਟੇ ਟੁਕੜੇ ਕਰਕੇ ਫਰਿੱਜ ਦੇ ਵਿੱਚ ਰੱਖ ਦਿੱਤੇ ਗਏ ਸੀ। ਗੱਲ ਸ਼ੁਰੂ ਹੁੰਦੀ ਹੈ 2005 ਤੋਂ। ਮਹਾਰਾਸ਼ਟਰ ਦੀ ਰਹਿਣ ਵਾਲੀ ਅਸ਼ਵਨੀ ਵਿਤਰੇ ਨਾਂ ਦੀ ਕੁੜੀ, ਜਿਸ ਦਾ 2005 ਦੇ ਵਿੱਚ ਵਿਆਹ ਹੁੰਦਾ ਹੈ। ਵਿਆਹ ਤੋਂ ਬਾਅਦ ਉਸ ਦਾ ਪਤੀ, ਜਿਸ ਦਾ ਨਾਂ ਰਾਜੂ ਗੌਰੇ ਸੀ, ਉਸ ਨੂੰ ਕਹਿੰਦੀ ਹੈ ਕਿ ਮੈਂ ਅੱਗੇ ਪੜ੍ਹਨਾ ਚਾਹੁੰਦੀ ਹਾਂ। ਤਾਂ ਪਤੀ ਕਹਿੰਦਾ ਕਿ ਕੋਈ ਗੱਲ ਨਹੀਂ, ਤੂੰ ਪੜ੍ਹ, ਜਿੱਥੇ ਮੇਰੀ ਮਦਦ ਦੀ ਜ਼ਰੂਰਤ ਹੋਊ ਮੈਂ ਤੇਰੀ ਮਦਦ ਕਰੂੰਗਾ। 2007 ਵਿੱਚ ਉਹ ਸਬ ਇੰਸਪੈਕਟਰ ਦਾ ਐਗਜ਼ਾਮ ਦਿੰਦੀ ਹੈ ਤੇ ਉਹ ਸਿਲੈਕਟ ਵੀ ਹੋ ਜਾਂਦੀ ਹੈ, ਤੇ ਉਸ ਤੋਂ ਬਾਅਦ ਉਸ ਦੀ ਨੌਕਰੀ ਲੱਗ ਜਾਂਦੀ ਹੈ। ਇਹ ਨੌਕਰੀ ਉਸ ਦੀ ਪੂਨੇ ਦੇ ਵਿੱਚ ਲੱਗਦੀ ਹੈ। 2010 ਤੱਕ ਉਹ ਉਸ ਜਗ੍ਹਾ ਤੇ ਨੌਕਰੀ ਕਰਦੀ ਹੈ ਤੇ ਫਿਰ ਉਸ ਦੀ ਬਦਲੀ ਹੋ ਜਾਂਦੀ ਹੈ, ਤੇ ਬਦਲੀ ਹੁੰਦੀ ਹੈ ਮਹਾਰਾਸ਼ਟਰ ਦੇ ਜ਼ਿਲ੍ਹੇ ਸਾਂਗਲੀ ਦੇ ਵਿੱਚ। ਸਾਂਗਲੀ ਦੇ ਵਿੱਚ ਇਸ ਸਬ ਇੰਸਪੈਕਟਰ ਲੇਡੀ ਦਾ ਸੀਨੀਅਰ ਹੁੰਦਾ ਹੈ ਅਭੇ ਕੁਰੁੰਦਕਰ। ਜਦੋਂ ਵੀ ਇਸ ਸਬ ਇੰਸਪੈਕਟਰ ਨੂੰ ਕਿਸੇ ਮਦਦ ਦੀ ਲੋੜ ਪੈਂਦੀ ਹੈ ਤਾਂ ਉਹ ਆਪਣੇ ਸੀਨੀਅਰ ਨੂੰ ਕਹਿੰਦੀ ਹੈ ਤੇ ਸੀਨੀਅਰ ਉਸ ਦੀ ਮਦਦ ਕਰਦਾ ਹੈ, ਤੇ ਇਹਨਾਂ ਦੀ ਆਪਸ ਵਿੱਚ ਦੋਸਤੀ ਹੋ ਜਾਂਦੀ ਹੈ ਤੇ ਇੱਕ ਦੂਜੇ ਨੂੰ ਮਿਲਣ ਲੱਗਦੇ ਨੇ। ਉਹ ਲੇਡੀ ਸਬ ਇੰਸਪੈਕਟਰ ਇੱਕ ਬੇਟੀ ਦੀ ਮਾਂ ਸੀ ਤੇ ਸੀਨੀਅਰ ਇੰਸਪੈਕਟਰ ਦੋ ਪੁੱਤਰਾਂ ਦਾ ਪਿਤਾ ਸੀ, ਪਰ ਇਹਨਾਂ ਦੇ ਵਿੱਚ ਨਜ਼ਦੀਕੀਆਂ ਵੱਧ ਜਾਂਦੀਆਂ ਨੇ। 2013 ਤੋਂ ਬਾਅਦ ਸਬ ਇੰਸਪੈਕਟਰ ਦੀ ਬਦਲੀ ਹੋ ਜਾਂਦੀ ਹੈ ਰਤਨਾਗਿਰੀ ਦੀ। ਰਤਨਾਗਿਰੀ ਸਾਂਗਲੀ ਤੋਂ 170 ਕਿਲੋਮੀਟਰ ਸੀ, ਪਰ ਫਿਰ ਵੀ ਉਹ ਸੀਨੀਅਰ ਇੰਸਪੈਕਟਰ ਉਸ ਨੂੰ 170 ਕਿਲੋਮੀਟਰ ਦੂਰ ਆ ਕੇ ਮਿਲਣ ਆਇਆ ਕਰਦਾ ਸੀ।
ਇਹ ਪਿਆਰ ਹੋਰ ਗੂੜ੍ਹਾ ਹੁੰਦਾ ਗਿਆ। ਅਕਤੂਬਰ 2014 ਦੇ ਵਿੱਚ ਇਹ ਲੇਡੀ ਸਬ ਇੰਸਪੈਕਟਰ ਆਪਣੇ ਪਤੀ ਨੂੰ ਕਹਿ ਦਿੰਦੀ ਹੈ ਕਿ ਮੈਂ ਤੇਰੇ ਨਾਲ ਨਹੀਂ ਰਹਿਣਾ ਚਾਹੁੰਦੀ, ਕਿਉਂਕਿ ਮੈਂ ਵਿਆਹ ਕਰਵਾ ਲਿਆ ਹੈ। ਤੂੰ ਮੇਰੀ ਬੇਟੀ ਦੇ ਨਾਲ ਰਹਿ, ਪਰ ਮੈਂ ਇੱਥੇ ਨਹੀਂ ਰਹਾਂਗੀ। ਮੈਂ ਵਿੱਚ ਦੀ ਤੁਹਾਨੂੰ ਮਿਲਣ ਆ ਜਾਇਆ ਕਰਾਂਗੀ। ਪਤੀ ਨੂੰ ਸਭ ਕੁਝ ਪਤਾ ਸੀ ਤੇ ਉਹ ਕੁਝ ਨਹੀਂ ਬੋਲਿਆ। ਇਹ ਲੇਡੀ ਸਬ ਇੰਸਪੈਕਟਰ 4 ਮਹੀਨਿਆਂ ਤੱਕ ਤਾਂ ਆਪਣੀ ਬੇਟੀ ਨੂੰ ਵਿੱਚ-ਵਿੱਚ ਦੀ ਮਿਲਣ ਆਉਂਦੀ ਰਹੀ। ਫਰਵਰੀ 2015 ਤੋਂ ਬਾਅਦ ਉਹ ਆਪਣੀ ਬੇਟੀ ਤੇ ਪਤੀ ਨੂੰ ਨਹੀਂ ਮਿਲਣ ਆਈ, ਕਿਉਂਕਿ ਉਸ ਨੇ ਨਵੀਂ ਮੁੰਬਈ ਦੇ ਵਿੱਚ ਕਮਰਾ ਲੈ ਲਿਆ ਸੀ। ਹੁਣ ਕੋਈ ਵੀ ਰੋਕ ਟੋਕ ਨਹੀਂ ਸੀ। ਹੁਣ ਉਹ ਸੀਨੀਅਰ ਇੰਸਪੈਕਟਰ ਉਸ ਦੇ ਕੋਲ ਸ਼ਰੇਆਮ ਆਉਂਦਾ ਸੀ ਤੇ ਉਹ ਲਿਵਿੰਗ ਰਿਲੇਸ਼ਨ ਦੇ ਵਿੱਚ ਰਹਿਣ ਲੱਗੇ। ਸਮਾਂ ਲੰਘਣ ਲੱਗਦਾ ਹੈ ਤੇ ਹੁਣ ਅਪ੍ਰੈਲ 2016 ਆ ਜਾਂਦਾ ਹੈ। 15 ਅਪ੍ਰੈਲ 2016 ਨੂੰ ਇਹ ਲੇਡੀ ਸਬ ਇੰਸਪੈਕਟਰ ਦੇ ਫੋਨ ਤੋਂ ਇਸ ਦੇ ਭਰਾ ਦੇ ਫੋਨ ਦੇ ਉੱਤੇ, ਜਿਸ ਦਾ ਨਾਂ ਆਨੰਦ ਸੀ, ਇੱਕ ਮੈਸੇਜ ਆਉਂਦਾ ਹੈ ਕਿ ਮੈਂ ਯੂਪੀ ਦੇ ਵਿੱਚ ਕਿਸੇ ਕੇਸ ਦੇ ਮਾਮਲੇ ਵਿੱਚ ਜਾ ਰਹੀ ਹਾਂ ਤੇ ਉੱਥੇ ਮੈਨੂੰ ਕਾਫੀ ਸਮਾਂ ਲੱਗ ਜਾਵੇਗਾ, ਤੁਸੀਂ ਫਿਕਰ ਨਾ ਕਰਿਓ। ਇਹ ਗੱਲ ਨੂੰ ਮਹੀਨਾ ਲੰਘਦਾ ਹੈ। ਮਹੀਨਾ ਲੰਘਣ ਤੋਂ ਬਾਅਦ ਇਸ ਲੇਡੀ ਸਬ ਇੰਸਪੈਕਟਰ ਦੇ ਪਿਤਾ ਨੂੰ ਫੋਨ ਆਉਂਦਾ ਹੈ ਕਿ ਤੁਹਾਡੀ ਬੇਟੀ ਡਿਊਟੀ ਤੇ ਕਿਉਂ ਨਹੀਂ ਆ ਰਹੀ, ਇੱਕ ਮਹੀਨਾ ਹੋ ਗਿਆ, ਕੀ ਕਾਰਨ ਹੈ? ਤਾਂ ਪਿਤਾ ਦੱਸਦਾ ਕਿ ਉਸ ਨੇ ਸਾਨੂੰ ਮੈਸੇਜ ਕੀਤਾ ਸੀ ਕਿ ਮੈਂ ਯੂਪੀ ਦੇ ਵਿੱਚ ਕਿਸੇ ਮਾਮਲੇ ਕਰਕੇ ਜਾ ਰਹੀ ਹਾਂ, ਉਸ ਦੀ ਤਫਤੀਸ਼ ਕਰਨ ਜਾ ਰਹੀ ਹਾਂ। ਤਾਂ ਡਿਪਾਰਟਮੈਂਟ ਕਹਿੰਦਾ ਕਿ ਇਹੋ ਜਿਹੀ ਕੋਈ ਗੱਲ ਨਹੀਂ। ਤਾਂ ਪਿਤਾ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ। ਉਹ ਆਪਣੇ ਪੁੱਤਰ ਨੂੰ ਫੋਨ ਕਰਦਾ ਹੈ ਤੇ ਕਹਿੰਦਾ ਹੈ ਕਿ ਤੇਰੀ ਭੈਣ ਦਾ ਕੋਈ ਪਤਾ ਨਹੀਂ। ਪਿਤਾ ਤੇ ਪੁੱਤਰ ਮੁੰਬਈ ਦੇ ਵਿੱਚ ਆਉਂਦੇ ਨੇ ਤੇ ਉੱਥੇ ਆ ਕੇ ਪੁੱਛਗਿੱਛ ਕਰਦੇ ਹੈ ਕਿ ਸਾਡੀ ਬੇਟੀ, ਸਾਡੀ ਭੈਣ ਗਈ ਤਾਂ ਗਈ ਕਿੱਥੇ? ਪਰ ਉਹਨਾਂ ਨੂੰ ਕਿਤੋਂ ਵੀ ਕੋਈ ਸੁਰਾਗ ਨਹੀਂ ਮਿਲਦਾ। ਉਹ ਬਹੁਤ ਭੱਜ ਦੌੜ ਕਰਦੇ ਨੇ, ਪਰ ਉਸ ਲੇਡੀ ਸਬ ਇੰਸਪੈਕਟਰ ਦਾ ਕੋਈ ਪਤਾ ਨਹੀਂ ਸੀ। ਆਖਰ ਵਿੱਚ ਉਹ ਨਜ਼ਦੀਕੀ ਥਾਣੇ ਦੇ ਵਿੱਚ ਰਿਪੋਰਟ ਦਰਜ ਕਰਵਾਉਂਦੇ ਨੇ, ਮਿਸਿੰਗ ਰਿਪੋਰਟ। ਕਈ ਮਹੀਨੇ ਲੰਘ ਜਾਂਦੇ ਨੇ, ਲਗਭਗ 1 ਸਾਲ ਲੰਘ ਜਾਂਦਾ ਹੈ, ਉਸ ਰਿਪੋਰਟ ਦੇ ਉੱਤੇ ਕੋਈ ਕਾਰਵਾਈ ਨਹੀਂ ਹੁੰਦੀ। ਆਖਰਕਾਰ ਉਸ ਲੇਡੀ ਸਬ ਇੰਸਪੈਕਟਰ ਦਾ ਭਰਾ ਤੇ ਪਤੀ ਮਹਾਰਾਸ਼ਟਰ ਦੇ ਮੁੱਖ ਮੰਤਰੀ ਨੂੰ ਮਿਲਣ ਲਈ ਅਪੀਲ ਕਰਦੇ ਨੇ, ਸਮਾਂ ਲੈਂਦੇ ਨੇ। ਮੁੱਖ ਮੰਤਰੀ ਵੱਲੋਂ ਸਮਾਂ ਦਿੱਤਾ ਜਾਂਦਾ ਹੈ ਤੇ ਫਿਰ ਇਸ ਮਾਮਲੇ ਦੀ ਤਫਤੀਸ਼ ਕਰਨ ਦੇ ਹੁਕਮ ਦਿੱਤੇ ਜਾਂਦੇ ਨੇ। ਤਾਂ ਪੁਲਿਸ ਹਰਕਤ ਦੇ ਵਿੱਚ ਆਉਂਦੀ ਹੈ, ਕਿਉਂਕਿ ਅੱਗੇ ਸੀਨੀਅਰ ਇੰਸਪੈਕਟਰ ਸੀ, ਉਹ ਵੀ ਜਿਸ ਨੂੰ ਮੈਡਲ ਮਿਲੇ ਹੋਣ, ਉਸ ਉੱਪਰ ਪੁਲਿਸ ਕਾਰਵਾਈ ਕਰਨ ਨੂੰ ਤਿਆਰ ਨਹੀਂ ਸੀ। ਪਰ ਜਦੋਂ ਮੁੱਖ ਮੰਤਰੀ ਨੇ ਕਿਹਾ ਹੋਵੇ ਤੇ ਫਿਰ ਜਵਾਬ ਕੌਣ ਦੇ ਸਕਦਾ ਹੈ? ਜਦੋਂ ਮੁੱਖ ਮੰਤਰੀ ਨੇ ਆਦੇਸ਼ ਦਿੱਤੇ ਤਾਂ ਸਭ ਤੋਂ ਪਹਿਲਾਂ ਪੁਲਿਸ ਨੇ ਇਹ ਸਬ ਇੰਸਪੈਕਟਰ ਦੇ ਪਹਿਲੇ ਪਤੀ ਨੂੰ, ਰਾਜੂ ਗੌਰੇ ਨੂੰ ਚੁੱਕ ਲਿਆ ਤੇ ਉਸ ਤੋਂ ਪੁੱਛਗਿੱਛ ਕਰਨੀ ਸ਼ੁਰੂ ਕੀਤੀ। ਤਾਂ ਰਾਜੂ ਗੌਰੇ ਨੇ ਕਿਹਾ ਕਿ ਤੁਹਾਨੂੰ ਮੇਰੇ ਕੋਲੋਂ ਪੁੱਛਗਿੱਛ ਕਰਨ ਦੀ ਲੋੜ ਨਹੀਂ, ਤੁਸੀਂ ਪੁੱਛਗਿੱਛ ਕਰਨੀ ਹੈ ਤਾਂ ਸੀਨੀਅਰ ਇੰਸਪੈਕਟਰ ਅਭੇ ਕੁਰੁੰਦਕਰ ਤੋਂ ਕਰੋ, ਕਿਉਂਕਿ ਮੇਰੇ ਕੋਲੋਂ ਤਾਂ ਉਹ ਬਹੁਤ ਪਹਿਲਾਂ ਆ ਗਈ ਸੀ ਤੇ ਹੁਣ ਇਸ ਕੋਲ ਰਹਿੰਦੀ ਸੀ। ਉਸ ਤੋਂ ਬਾਅਦ ਉਸ ਸੀਨੀਅਰ ਇੰਸਪੈਕਟਰ ਤੋਂ ਪੁੱਛਗਿੱਛ ਕੀਤੀ ਗਈ ਤਾਂ ਸੀਨੀਅਰ ਇੰਸਪੈਕਟਰ ਨੇ ਕਿਹਾ ਕਿ ਜਿਸ ਦਿਨ ਇਹ ਗਾਇਬ ਹੋਈ ਸੀ, ਉਸ ਦਿਨ ਇਸ ਨੇ ਮੇਰੇ ਨਾਲ ਰਾਤ ਨੂੰ 11 ਵਜੇ ਹੋਟਲ ਦੇ ਵਿੱਚ ਖਾਣਾ ਖਾਧਾ ਸੀ। ਉਸ ਤੋਂ ਬਾਅਦ ਇਹ ਹੋਟਲ ਦੇ ਵਿੱਚੋਂ ਚਲੀ ਗਈ ਤੇ ਇਸ ਦਾ ਫੋਨ ਸਵਿਚ ਆਫ ਹੋਣ ਲੱਗ ਗਿਆ ਤੇ ਉਸ ਤੋਂ ਬਾਅਦ ਮੈਨੂੰ ਕੁਝ ਨਹੀਂ ਪਤਾ ਕਿ ਉਹ ਕਿੱਧਰ ਗਈ। ਉਸ ਸੀਨੀਅਰ ਇੰਸਪੈਕਟਰ ਦੀਆਂ ਮੋਬਾਈਲ ਡਿਟੇਲਾਂ ਕਢਾਈਆਂ ਗਈਆਂ, ਜਿਸ ਵਿੱਚ ਇੱਕ ਨੰਬਰ ਸੀ ਜਿਸ ਤੇ ਬਹੁਤ ਵਾਰ ਫੋਨ ਹੋਇਆ ਹੋਇਆ ਸੀ, ਗੱਲ ਹੋਈ ਹੋਈ ਸੀ। ਤਾਂ ਉਸ ਬੰਦੇ ਨੂੰ ਟਰੈਕ ਕੀਤਾ ਗਿਆ। ਉਹ ਬੰਦਾ ਕੋਈ ਹੋਰ ਨਹੀਂ ਸੀ, ਉਹ ਬੰਦਾ ਉਸ ਸੀਨੀਅਰ ਇੰਸਪੈਕਟਰ ਦਾ ਡਰਾਈਵਰ ਸੀ, ਜੋ ਕਾਫੀ ਲੰਬੇ ਸਮੇਂ ਤੋਂ ਉਸ ਦੇ ਨਾਲ ਸੀ, ਜਿਸ ਦਾ ਨਾਂ ਸੀ ਕੁੰਦਨ ਭੰਡਾਰੀ। ਕੁੰਦਨ ਭੰਡਾਰੀ ਤੋਂ ਪੁੱਛਗਿੱਛ ਕੀਤੀ ਗਈ ਤੇ ਉਸ ਤੋਂ ਪੁੱਛਿਆ ਗਿਆ ਕਿ ਜਿਸ ਦਿਨ ਲੇਡੀ ਸਬ ਇੰਸਪੈਕਟਰ ਗਾਇਬ ਹੋਈ ਸੀ, ਤੂੰ ਕਿੱਥੇ ਸੀ? ਤਾਂ ਕੁੰਦਨ ਭੰਡਾਰੀ ਨੇ ਕਿਹਾ ਕਿ ਮੈਂ ਉਸ ਦਿਨ ਸਾਹਿਬ ਦੇ ਨਾਲ ਹੀ ਸੀ। ਪਰ ਜਦੋਂ ਹੋਟਲ ਦੇ ਵਿੱਚੋਂ ਪਤਾ ਕੀਤਾ ਗਿਆ ਤਾਂ ਕੁੰਦਨ ਭੰਡਾਰੀ ਨਾਲ ਨਹੀਂ ਸੀ, ਸੀਨੀਅਰ ਇੰਸਪੈਕਟਰ ਦੇ ਨਾਲ ਉਹ ਸਬ ਇੰਸਪੈਕਟਰ ਹੀ ਹੋਟਲ ਦੇ ਵਿੱਚ ਆਈ ਸੀ। ਤਾਂ ਪੁਲਿਸ ਦਾ ਸ਼ੱਕ ਹੋਰ ਵੀ ਯਕੀਨ ਦੇ ਵਿੱਚ ਬਦਲ ਗਿਆ। ਫਿਰ ਡਰਾਈਵਰ ਤੋਂ ਹੋਰ ਸਖਤੀ ਨਾਲ ਪੁੱਛਗਿੱਛ ਕੀਤੀ ਗਈ ਤਾਂ ਇੱਕ ਨਾਮ ਹੋਰ ਸਾਹਮਣੇ ਆਇਆ। ਉਹ ਨਾਮ ਸੀ ਮਹੇਸ਼ ਫਲਿੰਕਰ, ਜੋ ਅਭੇ ਕੁਰੁੰਦਕਰ ਦਾ ਪੁਰਾਣਾ ਦੋਸਤ ਸੀ। ਫਿਰ ਮਹੇਸ਼ ਤੋਂ ਪੁੱਛਗਿੱਛ ਕੀਤੀ ਗਈ ਤਾਂ ਫਿਰ ਉਹ ਦੱਸਦਾ ਹੈ, ਉਹ ਰਾਜ਼ ਖੋਲ੍ਹਦਾ ਹੈ ਕਿ ਹਾਂ, ਅਸੀਂ ਉਸ ਲੇਡੀ ਸਬ ਇੰਸਪੈਕਟਰ ਨੂੰ ਪਹਿਲਾਂ ਇੱਕ ਫਲੈਟ ਦੇ ਵਿੱਚ ਲੈ ਕੇ ਗਏ, ਉੱਥੇ ਉਸ ਦਾ ਕਤਲ ਕੀਤਾ। ਕਤਲ ਕਰਨ ਤੋਂ ਬਾਅਦ ਇੱਕ ਕਟਰ ਦੇ ਨਾਲ ਉਸ ਦੇ ਛੋਟੇ-ਛੋਟੇ ਟੁਕੜੇ ਕੀਤੇ। ਉਹ ਟੁਕੜੇ ਕਰਕੇ ਫਰਿੱਜ ਦੇ ਵਿੱਚ ਰੱਖ ਦਿੱਤੇ। ਜੋ ਵੱਡੇ ਟੁਕੜੇ ਸੀ, ਉਹ ਕੋਲ ਹੀ ਇੱਕ ਖਾੜੀ ਸੀ, ਬਸੀ ਖਾੜੀ, ਜਿਸ ਵਿੱਚ ਅਸੀਂ ਸੁੱਟ ਦਿੱਤੇ ਤੇ ਹੁਣ ਸਭ ਕੁਝ ਸ਼ੀਸ਼ੇ ਵਾਂਗੂ ਸਾਫ਼ ਹੋ ਗਿਆ ਸੀ। ਤੇ ਫਿਰ ਸੀਨੀਅਰ ਇੰਸਪੈਕਟਰ ਤੋਂ ਪੁੱਛਿਆ ਗਿਆ ਕਿ ਤੁਸੀਂ ਉਸ ਦਾ ਖੂਨ ਕਿਉਂ ਕੀਤਾ ਹੈ, ਉਸ ਦਾ ਕਤਲ ਕਿਉਂ ਕੀਤਾ ਹੈ, ਜੋ ਤੁਹਾਡੇ ਨਾਲ ਬਹੁਤ ਪਿਆਰ ਕਰਦੀ ਸੀ? ਤਾਂ ਸੀਨੀਅਰ ਇੰਸਪੈਕਟਰ ਨੇ ਕਿਹਾ ਕਿ ਮੈਨੂੰ ਮਜਬੂਰੀ ਦੇ ਵਿੱਚ ਉਸ ਦਾ ਕਤਲ ਕਰਨਾ ਪਿਆ, ਕਿਉਂਕਿ ਉਹ ਮੇਰੇ ਉੱਪਰ ਵਿਆਹ ਕਰਵਾਉਣ ਲਈ ਦਬਾਅ ਪਾ ਰਹੀ ਸੀ, ਮੇਰੇ ਉੱਪਰ ਪ੍ਰੈਸ਼ਰ ਪਾ ਰਹੀ ਸੀ। ਮੇਰੇ ਦੋ ਬੱਚੇ ਤੇ ਮੇਰਾ ਪਰਿਵਾਰ ਹੈ, ਮੇਰੀ ਪਤਨੀ ਹੈ, ਮੈਂ ਉਹਨਾਂ ਨੂੰ ਨਹੀਂ ਛੱਡਣਾ ਚਾਹੁੰਦਾ ਸੀ, ਪਰ ਉਹ ਰੋਜ਼ ਮੇਰੇ ਉੱਪਰ ਵਿਆਹ ਲਈ ਦਬਾਅ ਪਾਉਂਦੀ ਸੀ ਤੇ ਮੈਂ ਇਸ ਗੱਲ ਤੋਂ ਪਰੇਸ਼ਾਨ ਹੋ ਗਿਆ ਸੀ, ਇਸ ਲਈ ਮੈਂ ਉਸ ਦਾ ਕਤਲ ਕਰ ਦਿੱਤਾ। ਇਹ ਰਾਜ 22 ਮਹੀਨਿਆਂ ਬਾਅਦ ਖੁੱਲ੍ਹਿਆ, ਪਰ ਕਿਸੇ ਨੂੰ ਵੀ ਇਸ ਗੱਲ ਦਾ ਯਕੀਨ ਨਹੀਂ ਆ ਰਿਹਾ ਸੀ ਕਿ ਰਾਸ਼ਟਰਪਤੀ ਤੋਂ ਅਵਾਰਡ ਲੈਣ ਵਾਲਾ ਸੀਨੀਅਰ ਇੰਸਪੈਕਟਰ ਐਦਾਂ ਕਰ ਸਕਦਾ ਹੈ। ਪਰ ਬੰਦੇ ਦੇ ਹਾਲਾਤ ਪਤਾ ਨਹੀਂ ਬੰਦੇ ਨੂੰ ਕਿੱਧਰ ਲੈ ਜਾਣ, ਪਤਾ ਨਹੀਂ ਕਿਸ ਸਮੇਂ ਕਦੋਂ ਕਿਸ ਦਾ ਦਿਮਾਗ ਕਿੱਧਰ ਘੁੰਮ ਜਾਵੇ, ਇਸ ਦੀ ਕੋਈ ਗਰੰਟੀ ਨਹੀਂ। ਸੋ ਹਮੇਸ਼ਾ ਜਾਗਦੇ ਰਹੋ, ਸਤਰਕ ਰਹੋ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਮੇਰੀ ਵੀਡੀਓ ਅੱਛੀ ਲੱਗੀ ਹੋਊ। ਕਿਰਪਾ ਕਰਕੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।